ਕਰਨਾ ਤੇ ਆ ਕੇ ਨਾ ਸਭ ਕੁਝ ਆਪਣਾ ਆਪ ਕੁਰਬਾਨ ਕਰਕੇ ਤੇ ਖਾਲਸੇ ਪੰਥ ਨੂੰ। ਕਲਗੀਧਰ ਪਾਤਸ਼ਾਹ ਜਿਨ੍ਹਾਂ ਨੂੰ ਕਹਿੰਦੇ ਜੀ ਲੜਾਈਆਂ ਵੀਰ ਰਸੀ ਨਹੀਂ ਗੁਰਮੁਖ ਪਿਆਰਿਓ, ਦੁਨੀਆ ਦੀਆਂ ਕਰੋੜਾਂ ਮਾਵਾਂ, ਇਹ ਵੀ ਅਸੀਂ ਦੱਸ ਰਹੇ ਕਰੋੜਾਂ ਵੀ ਹੋ ਸਕਦਾ ਥੋੜੀਆਂ ਹੋਣ, ਕਰੋੜਾਂ ਮਾਵਾਂ ਇੱਕ ਪਾਸੇ ਕਰ ਲਈ, ਇੱਕ ਮਾਂ ਦਾ ਪਿਆਰ ਬਹੁਤ ਹੈ। ਅੱਧੀ ਅੱਧੀ ਰਾਤ ਨਾਲ ਤੁਹਾਡੇ ਘਰਾਂ ਦੇ ਵਿੱਚੋਂ ਆਵਾਜ਼ ਆਵੇਗੀ, ਇਹ ਆਵਾਜ਼ ਆਏਗੀ, ਜਪ ਕਰਨਾ ਪੈਣਾ ਵਾ। ਖਾਲਸੇ ਦਾ ਰਾਜ ਐਵੇਂ ਤੇ ਹੋਣਾ ਨਹੀਂ। ਭਗਤੀ ਪ੍ਰੇਮ ਕੀਓ। ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੀ ਅਰਦਾਸ ਬੇਨਤੀ। ਮਹਾਰਾਜ ਇੰਨਾ ਕੁ ਆਪਣੇ ਖਾਲਸੇ ਨਾਲ ਪਿਆਰ ਕਰ ਦਿੰਦੇ ਨੇ ਨਾ, ਖਾਲਸਾ ਮੇਰੋ ਰੂਪ ਹੈ, ਖਾਲਸਾ ਮੇਰੀ ਜਾਨ ਕੀ ਜਾਨ। ਉਹਨਾਂ ਸੱਚੇ ਪਾਤਸ਼ਾਹ ਜੀ ਨੂੰ ਅਸੀਂ ਯਾਦ ਕਰ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰੇ। ਬੜੇ ਪਿਆਰ ਵਾਲੀਆਂ ਸੰਗਤਾਂ, ਬਹੁਤ ਹੀ ਸੁਚੱਜਾ ਪ੍ਰਬੰਧ ਹੈ। ਇਸ 100 ਵਿੱਚੋਂ 5% ਵੀ ਗੁਰੂ ਘਰਾਂ ਵਿੱਚ ਹੋ ਜੇ ਨਾ, ਤੇ ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੇ ਦੁਨੀਆ ਭਰ ਦੇ ਵਿੱਚ। ਜਦੋਂ ਆਪਣਾ ਆਪ ਸਮਰਪਣ ਹੋ ਜੇ ਨਾ ਗੁਰੂ ਵੱਲ।
ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਚਾਲੈ ਖੇਸ। ਪੁਰਜਾ ਪੁਰਜਾ ਕੱਟ।
ਸੱਚੇ ਪਾਤਸ਼ਾਹ ਇਸ ਸੰਗਤ ਦੇ ਸਿਰ ਤੇ ਹੱਥ ਰੱਖ ਕੇ ਨਾ, ਜਿਸ ਕੇ ਸਿਰ ਉੱਪਰ ਪਾਪ ਨੂੰ ਪ੍ਰਪੰਚ ਜਗ ਧਰਮ ਪ੍ਰਸੰਗ ਜਗ ਵਰ ਨਰਕ ਜਗ ਬੰਦਗੀ ਤੇ ਕਮਾਈ ਤੇ ਇੰਨੀ।
ਬੋਲੇ ਸੋ ਨਿਹਾਲ। ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਕੋ ਆਪਣੀ ਅਗਣਤੇ ਕੋਇ ਭਰੇ ਭੰਡਾਰ। ਦਿੱਤਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ, ਨਾਨਕ ਹੁਕਮ ਨਾ ਚੱਲਣੀ, ਨਾਨਕ
ਤੇਲ ਪਿਆ ਪਰਲੇ ਤੇਲ ਹੈ, ਹੈਗਾ ਤੇਲ, ਤੇਲ ਬੜਾ ਪਰਲੇ ਬੰਨੇ ਪਿਆ ਸੀ ਤੇਲ ਲਿਆਂਦਾ।
ਮਾੜਾ ਤੇਲ ਵੀ ਲੈਂਦਾ।
ਨਾਨਕਿਆਣਾ ਸਾਹਿਬ ਵਿਖੇ ਸੰਤ ਬਾਬਾ ਕਿਰਪਾਲ ਸਿੰਘ ਜੀ, ਗੁਰਦੁਆਰਾ ਜੋਤੀ ਸਰ ਸਾਹਿਬ ਵਾਲੇ, ਔਰ ਜਿਹੜੇ ਬੜੇ ਮਹਾਨ ਔਰ ਕਾਰ ਸੇਵਾ ਹਮੇਸ਼ਾ ਇੱਥੇ ਕਰਦੇ ਨੇ। ਅੱਜ ਗੁਰਦੁਆਰਾ ਨਾਨਕਿਆਣਾ ਸਾਹਿਬ ਵਿਖੇ ਲੰਗਰ, ਨਵੀਂ ਬਣੀ ਇਮਾਰਤ ਲੰਗਰ ਦੀ ਜਿਹੜੀ ਹੈ, ਜਿੱਥੇ ਲੋਹਾ ਦੀ ਜਿਹੜੀ ਤਿਆਰੀ ਕੀਤੀ ਗਈ ਹੈ ਔਰ ਉਹ ਇਮਾਰਤ ਦਾ ਉਦਘਾਟਨ ਜਿਹੜਾ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸ੍ਰੀ ਗੁਰੂ ਮਹਾਰਾਜ ਦੀ ਅਰਦਾਸ ਕਰਕੇ ਅੱਜ ਸਾਰੇ ਸੰਗਤ ਨੇ ਔਰ ਕੀਤਾ ਹੈ। ਮੈਂ ਸਮਝਦਾ ਇੱਥੇ ਸਾਰਾ ਲੰਗਰ ਤਿਆਰ ਹੋ ਕੇ ਇਹ ਵੱਡੇ ਹਾਲ ਦੇ ਵਿੱਚ ਜਾ ਕੇ ਉਹ ਵਰਤਾਇਆ ਜਾਵੇਗਾ, ਜਿੱਥੇ ਮੈਂ ਸੰਤ ਬਾਬਾ ਕਿਰਪਾਲ ਸਿੰਘ ਜੀ ਦਾ ਤੇ ਇਹਨਾਂ ਦੇ ਸਾਰੇ ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਬੜਾ ਲੰਮਾ ਸਮਾਂ ਤੋਂ ਲੈ ਕੇ ਗੁਰਦੁਆਰਾ ਨਾਨਕਿਆਣਾ ਸਾਹਿਬ ਵਿਖੇ ਵੱਖ-ਵੱਖ ਜਿਹੜੀਆਂ ਇਮਾਰਤਾਂ ਦੀਆਂ ਇਹ ਸੇਵਾਵਾਂ ਕਰਦੇ ਨੇ, ਭਾਵੇਂ ਸਰੋਵਰ ਦੀ ਹੈ, ਭਾਵੇਂ ਦਰਬਾਰ ਸਾਹਿਬ, ਭਾਵੇਂ ਹਾਲ ਜਾਂ ਕਮਰਿਆਂ ਦੀ ਹੈ। ਹਮੇਸ਼ਾ ਇਹਨਾਂ ਨੇ ਬਹੁਤ ਵੱਡਾ ਸਹਿਯੋਗ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਹੈ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਤ ਬਾਬਾ ਕਿਰਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਆਸ ਕਰਦੇ ਹਾਂ ਗੁਰੂ ਮਹਾਰਾਜ ਇਹਨਾਂ ਦੇ ਸਿਰ ਤੇ ਇਸੇ ਤਰ੍ਹਾਂ ਮਿਹਰ ਭਰੇ ਹੱਥ ਬਣਾਈ ਰੱਖੇ, ਇਹ ਗੁਰੂ ਘਰਾਂ ਦੀ ਜਿਹੜੀ ਹੈ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।